ਸਤਿ ਸ਼੍ਰੀ ਅਕਾਲ ਜੀ। ਦੂਏ ਚੈਨਲ 'ਤੇ ਤੁਸੀਂ ਵੀਡੀਓ ਦੇਖੀ ਆ ਵੀ ਆਪਾਂ ਬਿਨਾਂ ਬੇਸਣ ਦੀਆਂ ਪਕੌੜੀਆਂ ਹੁੰਦੀਆਂ ਨੇ, ਬੇਸਣ ਵਾਲੀਆਂ ਪਕੌੜੀਆਂ ਜਿਹੜੀਆਂ ਬਣਾਈਆਂ ਤੀਆਂ, ਉਹ ਆਪਾਂ ਹੀ ਛਕ ਚੁੱਕੇ ਹਾਂ। ਸੋ ਹੁਣ ਨੂਰ ਵਾਸਤੇ ਨਵੀਆਂ ਬਣਾਵਾਂਗੇ। ਇਹਨੂੰ ਇੱਥੇ ਰੱਖੋ, ਮਨਪ੍ਰੀਤ ਛੱਡ ਨਹੀਂ ਰਹੀ। ਉਹਦੇ ਵਾਸਤੇ ਨਵਾਂ ਮਸਾਲਾ ਤਿਆਰ ਕਰਿਆ ਘਾਣਾ। ਬਦਾਮ ਵੀ ਚੱਕ ਲਿਆ ਇੱਕ ਦੋ। ਨਵਾਂ ਘਾਣਾ ਤਿਆਰ ਕਰਿਆ ਖਾਣ ਦਾ। ਇਹ ਕੀ ਨਾ ਤੁਹਾਨੂੰ ਦੁਬਾਰਾ ਦੱਸ ਵੀ ਦਈਏ। ਜਿਹੜੇ ਆਪਣੇ ਆਲੂ ਹੁੰਦੇ ਨੇ, ਇਹ ਆਲੂਆਂ ਦੇ ਛਿਲਕਾ ਵਿੱਚ ਇਹਦੇ ਆਪਾਂ ਦੂਜੇ ਆਲੂ ਵੀ ਕੱਟ ਦੇਣੇ ਆ, ਅੰਦਰਲਾ ਹਿੱਸਾ ਵਿੱਚ ਮੂੰਗਫਲੀ ਦੀਆਂ ਗਿਰੂ ਨੇ।
ਇਹ ਦੇਖ ਲਓ ਕਿੰਨੇ ਸਵਾਦ ਬਣੇ ਆ ਹਨਾ। ਹੈ।
ਇਹਦੇ ਵਿੱਚ ਪਾ ਦੇਣਾ ਆਪਾਂ ਨੇ ਬਦਾਮ। ਉਹ 'ਚ ਪਾਤਾ।
ਮੈਂ ਜਦੋਂ ਗਰਮ ਹੁੰਦਾ ਹੈ ਉਹਦੇ ਵਿੱਚ ਕੱਢ
ਇੰਨਾ ਬਰੀਕ ਨਾ ਕਰ, ਬਰੀਕ ਖਾ ਨਹੀਂ ਹੁੰਦਾ। ਆਪਾਂ ਦੋ ਟੋਟੇ ਕਰਦੇ ਮਨਪ੍ਰੀਤ।
ਮੈਂ ਫਿਰ ਜ਼ਿਆਦਾ ਦੀ ਜੜ੍ਹਾਂ ਚ ਆਊ।
ਨਹੀਂ, ਇਹ ਨਾ ਮੈਂ ਕੱਲ੍ਹ ਦੇਖੀ ਤੀ YouTube 'ਤੇ, ਫਿਰ ਤਾਂ ਕਰਕੇ ਮੈਂ ਮਨਪ੍ਰੀਤ ਨੂੰ ਕਿਹਾ, ਮੈਂ ਕਿਹਾ ਵੀ ਆਹ ਚੀਜ਼ ਬਣਾ। ਇਹ ਕਹੇ ਕੀ ਬਣੂ, ਸਵਾਦ ਬਣੂ, ਪਤਾ ਨਹੀਂ ਨਹੀਂ ਬਣੂ। ਮੈਂ ਕਿਹਾ ਵੀ ਤੂੰ ਮੇਰੇ 'ਤੇ ਯਕੀਨ ਰੱਖ ਕੇ ਬਣਾ ਦੇ।
ਬਸ ਹੋ ਗਿਆ ਉਹ ਗਰਮ, ਪਾ ਦਈਏ।
ਹੂੰ।
ਉਹ ਤਾਂ ਗਾਹ ਚੱਕ ਦੇਣਾ ਵੀ ਸਾਰਾ।
ਚਾਹ ਪਾ ਦੇ, ਛੱਡ ਦੇ। ਸੋ ਲਓ, ਕਦੇ ਵੀ ਤੁਹਾਡਾ ਘਰੇ ਖਾਣ ਨੂੰ ਜੀਅ ਕਰਦਾ, ਆਲੂ ਚੱਕੋ, ਆਲੂ ਕੱਟੋ।
ਅਲੱਗ ਅਲੱਗ ਇੰਨੀਆਂ ਤਰ੍ਹਾਂ ਦੇ ਮੁੱਲ ਮਿਲਦੀਆਂ ਨੇ।
ਉਹ ਸਵਾਦ ਨਹੀਂ ਨਾ ਮੁੱਲ ਵਾਲਾ ਹੈਗਾ, ਇਹ ਇਹ ਸਵਾਦ ਆਪਦਾ ਲੈ, ਇਹਦਾ ਟੇਸਟ ਹੈ ਇਹਦਾ।
ਨਾਲੇ ਸਾਰੀਆਂ ਤਾਕਤ ਵਾਲੀ ਚੀਜ਼ ਆ ਆਪਦੀ, ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ। ਬਸ ਇਹਨੂੰ ਸੇਕ ਲੱਗੀ ਜਾਣ ਤੋਂ ਹਿਲਾਇਓ ਨਾ, ਇਹਦੇ 'ਚ ਰੱਖ ਦੋ ਤੁਹਾਨੂੰ ਬਸ। ਮੈਂ ਸਮਾਨ ਕੱਢ ਲੈਂਦੀ ਹਾਂ ਚਾਹ ਤੁਸੀਂ।
ਸੋ ਲੂਣ ਮਿਰਚ ਮਸਾਲਾ ਕੱਢ ਲੈਂਦੇ ਆਪਾਂ। ਆਹ ਵੀ ਵਿੱਚੇ ਸਿੱਟ ਦਈਏ ਜਿਹੜੀਆਂ ਬਚਦੀਆਂ ਨੇ?
ਨਹੀਂ ਨਹੀਂ, ਇਹ ਨਹੀਂ ਸਿੱਟਣੀ, ਇਹ ਬਾਅਦ ਚ ਗਰਮ ਕਰ ਦਾਂਗੇ ਜੇ ਸਿੱਟਣੇ ਹੋਣਗੇ ਪਹਿਲਾਂ ਇਹਨਾਂ ਪਾਉਂਦੇ।
ਪਰ ਉਹ ਲੂਣ ਮਿਰਚ ਲੱਗਿਆ ਹੋਇਆ ਨਾ, ਉਹ ਉਤਰ ਜਾਣਾ।
ਹਾਂ, ਉਹਦੇ ਵਿੱਚ ਜਦ ਆਹ ਗਰਮ ਸਿੱਟਣੀਆਂ ਨੇ ਆਪੇ ਹੋ ਜਾਣਾ।
ਆਹ ਬਦਾਮ ਗਿਰ ਗਿਆ ਥੱਲੇ ਤੇਰਾ, ਪਾ ਦੇ ਵਿੱਚ।
ਵਿੱਚ ਹੋਣੀਆਂ।
ਮੈਨੂੰ ਪਤਾ ਨਾ।
ਐਂ ਤਾਂ ਚਾਹੇ ਦਾਖਾਂ ਵੀ ਪਾ ਲਓ।
ਪਾ ਦੇ।
ਬਸ ਰਹਿਣ ਦੋ, ਇੰਨਾ ਕੁਛ ਨਹੀਂ ਉਹਨੂੰ ਖਾਣਾ ਨੂੰ। ਫੁੱਲ ਪਤਾਸੇ ਪਾ ਲਓ।
ਇਹ ਜਿਹੜਾ ਤੁਸੀਂ ਲਸਣ ਪਾ ਸਕਦੇ, ਫੁੱਲ ਪਤਾਸੇ ਪਾ ਦੇ, ਉਹ ਨਹੀਂ ਉਹਨੂੰ ਪਤਾ ਲੱਗਣਾ ਕੀ ਆ। ਕਹਿੰਦੀ ਕਾ ਪੌਪਕੌਰਨ ਵਾਲੀਆਂ ਖਿੱਲਾਂ ਨੇ।
ਨਹੀਂ, ਉਹ ਤਾਂ ਉਹਨੂੰ ਵਧੀਆ ਵੀ ਲੱਗਦੇ ਆ, ਲੂਣ ਮਿਰਚ ਲਾਇਆ ਹੋਇਆ। ਮੈਂ ਕਹਿੰਦਾ ਪਹਿਲਾਂ ਇਹਨਾਂ ਨੂੰ ਭੁੱਜ ਲੈਣ ਦੀ ਹੈ ਕਿਤੇ ਜ਼ਿਆਦਾ।
ਚੱਲ ਬਾਅਦ ਚੋਂ ਸੱਟ ਲਈ ਫਿਰ।
ਬਾਅਦ ਚ ਕਰ
ਹੋਰ ਪਾ ਲਾ, ਦਸ ਗਿਣਵੇਂ ਛੇ ਕੱਢੇ ਆ, ਇੱਕ ਮੁੱਠੀ ਦਾ ਕੱਢ।
ਅੱਛਾ।
ਆਹ ਦੇਖ, ਕਹਿੰਦੀ ਬਦਾਮ ਮੈਂ ਨਹੀਂ ਖਾਂਦੀ, ਮੈਨੂੰ ਪਤਾ ਨਾ।
ਇੱਕ ਪਾਇਆ ਮੂੰਹ 'ਚ।
ਇਹ ਤੇਰਾ ਨਹੀਂ, ਇਹ ਹਰੇ ਆ ਇੱਥੇ ਵਾ ਵੀ ਅਖਰੋਟ ਪਏ ਤੇ ਅਖਰੋਟ ਵੀ ਪਾਉਣ ਦੀ ਵਿੱਚ।
ਹੂੰ, ਉਹ ਖਾਣੀ ਆ।
ਉਹਨੇ ਨਹੀਂ ਖਾਣੇ, ਲੂਣ ਮਿਰਚ ਲੱਗਾ, ਤੂੰ ਖਾ ਲਈ।
ਨਹੀਂ ਬਰੋਬਰੀ ਚਾ
ਸੋ ਇਹਨੂੰ ਇੱਦਾਂ ਤਾਂ ਹਿਲਾਈ ਜਾਣਾ ਨਾਲ ਦੀ ਨਾਲ ਮਾੜਾ ਮੋਟਾ, ਜਦ ਗਰਮ ਹੋ ਜਾਵੇ ਤੇਲ, ਨਹੀਂ ਇਹ ਜੰਮਦੇ ਨੇ ਥੱਲੇ। ਚਮਚਾ ਦੇ ਮੈਂ ਦਾ।
ਲੈ ਪਰੇ ਹਟੋ।
ਹੱਥ ਤੇ ਪੈ ਜੂ। ਆਹ ਕਦੇ ਫੜ ਕੇ ਬਹਿ ਨਹੀਂ ਹੱਥ ਚੋਂ ਮੇਰੇ, ਮੈਂ ਕਿਤੇ ਬਾਜਾਂ ਵੀ ਤੇਰੇ ਮਾਰੂੰਗਾ।
ਆ ਇਹ ਚ ਦੂਏ ਆਲੂ ਜ਼ਿਆਦਾ ਪਤੇ ਨਾ ਆਪਾਂ ਨੂੰ ਤਾਂ ਕਰਕੇ।
ਸੱਚੋ ਸੱਚੀ ਦੱਸ, ਕਿਹਨੇ ਛਿੱਲੇ, ਕਿਹਨੇ ਕੱਟਿਆ, ਕਿਹਨੇ ਸਲਾਹ ਦਿੱਤੀ ਤੀ ਹੁਣ?
ਮੈਂ।
ਹੂੰ, ਰਿਜ਼ਕਾ ਹੱਥ 'ਚ ਦੱਸ।
ਤੁਸੀਂ ਵੀ ਹੁਣ ਬੋਲੇ, ਮੈਂ ਵੀਡੀਓ ਮੈਂ ਦੇਖ ਕੇ ਦੱਸਿਆ।
ਹੈਂ,
ਆਹੋ, ਤੁਸੀਂ ਹੈਲਪ ਕਰੀ ਭਾਈ, ਤੁਸੀਂ ਕਿਹਾ, ਤੁਸੀਂ ਹੋ ਗਿਆ।
ਦੱਸਿਆ ਕਿਹਨੇ ਤਾਂ ਵੀ ਦੁਬਾਰਾ ਬਣਾ ਫੇਰ? ਸੋ ਇੱਦਾਂ ਦੀਆਂ ਕਿਸੇ ਵੀ ਤਰ੍ਹਾਂ ਦੀ ਰੈਸਪੀ ਵਾਸਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ WhatsApp 'ਤੇ, ਜੀਮੇਲ 'ਤੇ।
ਮੇਰੇ ਨਾਲ ਕਰ ਸਕਦੇ ਹੋ, ਮੇਰੇ ਨਾਲ।
ਹੈਂ, ਕਰ ਲਿਓ, ਫੋਨ 'ਚ ਆਵਾਜ਼ ਨਹੀਂ ਆਉਂਦੀ ਮਨਪ੍ਰੀਤ ਵਾਲੇ 'ਚ, ਕਰ ਲਿਓ ਸੰਪਰਕ।
ਕੋਈ ਨਹੀਂ, ਤੁਸੀਂ ਬਸ ਫੋਨ ਇਹਦੇ ਤੇ ਕਰ ਲਿਓ, ਗੱਲ ਮੇਰੇ ਨਾਲ ਕਰ ਲਿਓ। ਕਹਿ ਦਿਓ ਵੀ ਗੱਲ ਕਰਾਓ ਮਾਸਟਰ ਸਾਹਿਬ ਨਾਲ।
ਆ ਗਈ ਦੇਖ ਤਾਂ। ਸੋ ਨੂਰ ਯੂਨੀਵਰਸਿਟੀ ਤੋਂ ਆ ਚੁੱਕੀ ਆ, ਉਹ ਦੇਖੋ
ਹਾਂ ਬਸ। ਚਾਰ ਵੱਜ ਗਏ, ਅੱਜ ਲੇਟ ਹੋ ਗਏ, ਅੱਕ ਗਈ ਹੋਣੀ ਆ ਪੂਰੀ ਅੱਜ।
ਵੈਨ ਆ ਗਈ ਸਰ ਮੂਹਰੇ, ਉਹ ਗਈ ਵੈਨ, ਯੂਨੀਵਰਸਿਟੀ ਤੋਂ ਆ ਚੁੱਕੀ ਹੈ ਨੂਰ।
ਮੈਂ ਲੈ ਕੇ ਆਵਾਂ ਬੈਗ ਕਿ ਤੁਸੀਂ ਲਿਆਉਂਗੇ?
ਲਿਆ
ਮਾੜਾ ਜਿਹਾ ਥੱਲੇ ਹੱਥ ਦੇ
ਲਿਆ ਲਿਆ ਨਾ।
ਜਦ ਮੈਂ ਡਰੈਸ ਬਣਾਉਣੀ ਆ ਬਸ।
ਆਓ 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 ਪਿਆਰਿਓ ਆਓ। ਲੈ
ਦਮ ਟੁੱਟ ਗਿਆ। ਧੁੱਪਾਂ ਵੀ ਘੰਟਾ ਬਿਠਾਈ ਰੱਖਿਆ ਬਈ, ਦਮ ਟੁੱਟ ਗਿਆ ਮੇਰਾ। ਪਹਿਲਾਂ ਠੰਡੇ ਚ ਮਾਰੇ, ਫੇਰ ਧੁੱਪਾਂ ਚ ਗਏ। ਮੇਰਾ ਦਿਲ ਕਰਦਾ ਜਾਣ ਨੂੰ। ਕੱਲ ਦੀ
ਅੱਜ ਇੱਦਾਂ ਦੀ ਰੈਸਪੀ ਬਣਾਈ ਆ ਤੇਰੇ ਵਾਸਤੇ ਮੈਂ।
ਕੱਲ ਦੀ ਛੁੱਟੀ। ਅੱਜ ਮੇਰਾ ਪ੍ਰਿੰਸੀਪਲ ਸਰ ਦਾ ਬਰਥਡੇ।
ਰਸੋਈ 'ਚ ਜਾਊਗੀ, ਦੇਖਿਓ ਰਸੋਈ 'ਚ ਜਾਊਗੀ, ਆਊਗੀ।
ਆ ਬਣਾਈਆਂ ਨੇ ਪਕੌੜੀਆਂ, ਉਹ ਉੱਪਰ ਰੱਖ ਦੇ ਪਾਪਾ ਨੂੰ ਦਿਓ ਮੁੜ ਕੇ ਦਿਖਾਵਾਂ ਕੀ ਬਣਾਇਆ।
ਨੂਰ ਬੜਾ ਕੌਲਾ ਤਾ ਪਕੌੜੀਆਂ ਦਾ।
ਫੜਾਇਓ,
ਆਹ ਫੜ।
ਕੀ ਬਣਾ ਰਹੀ ਹੋ?
ਮੈਂ ਉੱਥੇ ਰੱਖ ਲੂੰ।
ਆਲੂ ਦੇ ਛਿਲਕੇ।
ਪਕੌੜੀਆਂ ਵਿੱਚ ਦੂਏ ਆਲੂ, ਵਿੱਚ ਦੂਏ ਆਲੂ ਆ ਤੇ ਖਾ ਕੇ ਦੇਖਾ ਤੇ ਬਣੀਆਂ ਹੋਈਆਂ ਸੀ। ਹੋਰ ਬਣਾਈਆਂ, ਪਾਪਾ ਕਹਿੰਦਾ ਇੰਨੇ ਕੁ ਨਾਲ ਨੀ ਨੂਰ ਦਾ ਸਰਨਾ। ਖਾ ਕੇ ਦੇਖ, ਸਵਾਦ ਹੈ।
ਹੂੰ, ਮੈਂ ਚੱਲੀ ਲੈ।
ਚੱਲੀ ਲੈ।
ਹਰੇਕ ਚੀਜ਼ ਨੂੰ ਸੌਸ ਨਾਲ ਦਿਆ ਕਰ, ਲੂਣ ਮਿਰਚਾਂ ਲੱਗਿਆ ਠੀਕ ਆ।
ਚਾਹ ਦਵਾਂ ਨਾਲ? ਚਾਹ ਤੈਨੂੰ ਬਣਾ ਕੇ ਦੁੱਧ ਦੀ ਘੁੱਟ ਦੇ ਦਿੰਨੀ ਆ।
ਕਿੱਦਾਂ ਦਾ ਲੱਗਿਆ ਦੱਸ ਤਾਂ ਦੇ।
ਬੜਾ ਘੈਂਟ ਆ, ਘੈਂਟ।
ਹੈਂ, ਚਮਚਾ ਲੈ ਲੈ ਨਾਲ।
ਹੱਥ ਤੇ ਦੇ ਲਓ ਤਾਂ।
ਨੂਰੇ ਫੁੱਲ ਕਾਲੇ ਵੀ ਸੀਗੀ ਜਿਹੜੀ ਆਪਾਂ ਦੇਖੀ ਸੀ, ਆ ਵੀ ਖਾ ਲਵੇ।
ਅੱਜ ਤਾਂ ਪ੍ਰਿੰਸੀਪਲ ਸਰ ਦਾ ਕੋਡ ਦਾ ਸੀਗਾ, ਤਿੰਨ ਕੇ ਕੱਟਿਆ।
ਅੱਛਾ ਅੱਛਾ, ਤੁਹਾਨੂੰ ਮਿਲਿਆ?
ਹੂੰ ਨਾ।
ਹੂੰ, ਸਵਾਦ ਆ?
ਆਓ ਦੇਖ, ਆਪ ਹੱਥ ਤੇ ਪਾ ਕੇ ਪਹਿਲਾਂ ਲੱਗ ਗਈ।
ਸਵਾਦ ਆ ਨੂਰੇ?
ਹੂੰ।
ਦੁੱਧ ਪੀਏਂਗਾ ਨਾਲ? ਦੁੱਧ ਪੀ ਲੈ ਪੁੱਤ।
ਕਿ ਚਾਹ ਅੱਜ ਲੇਟ ਹੋ ਗਏ ਹਨਾ।
ਹੋਰ ਚਾਰ ਵੱਜ ਗਏ। ਪੁੱਛਿਆ ਤੇਰੇ ਪਾਪੇ ਨੇ?
ਮਰੀਜ਼ ਆ। ਹਾਂ।
ਪੁੱਛਿਆ ਸੀ ਫੋਨ ਕਰਕੇ ਰਾਜੂ ਸਰ ਨੂੰ ਵੀ ਸਾਡਾ ਬੱਚਾ ਨਹੀਂ ਆਇਆ।
ਕਿਉਂ? ਹੂੰ। ਹੂੰ।
ਹਾਂ,
ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸ਼ੱਕਰਪਾਰਾ ਕਰਿਓ, ਸ਼ੱਕਰਪਾਰਾ।
ਹੁਣ ਥੋੜਾ ਨੂਨ ਘੱਟ ਰੱਖਾਂਗੇ, ਤੇਜ਼ ਆ ਨੂਨ ਇਹ 'ਚ।
ਸਬਸਕ੍ਰਾਈਬਰ ਕਹਿੰਦੇ ਆ। ਉਹ ਇੱਕ ਮੁੰਡਾ ਕਹਿੰਦਾ ਹੁੰਦਾ ਸ਼ੱਕਰਪਾਰਾ, ਕਹਿੰਦਾ ਨਹੀਂ ਹੁੰਦਾ?
ਹੂੰ, ਆਹੋ ਦੇਖਿਆ, ਪਤਾ ਨਹੀਂ ਕਿ ਉਹਦਾ ਸ਼ਕਲ।
ਕੀ ਕਹਿੰਦੇ? ਕਹਿੰਦਾ ਸ਼ੱਕਰਪਾਰਾ, ਸ਼ੱਕਰਪਾਰਾ, ਸ ਸ ਸ ਸ ਸ਼ੱਕਰਪਾਰਾ।
ਫਿਰ ਤੈਨੂੰ ਚਾਹ ਬਣਾ ਕੇ ਦੇਣੀ ਆ ਨਵੀਂ। ਮੈਨੂੰ ਸਵਾਦ ਆ ਦਿਲ ਨੂੰ ਵਿੱਚ ਆਲੂਆਂ ਦੇ ਫੁੱਲ ਕੇ ਵਿੱਚ ਉਹ ਕਿੰਨੀ ਸਵਾਦ ਲੱਗਦੀ ਆ ਹਨਾ।
ਹਾਂ।
ਚਮਚਾ ਲੈ ਲਾ ਪੁੱਤ।
ਹੱਥ ਆ ਦੇ।
ਸੋ ਵੀਡੀਓ ਕਿੱਦਾਂ ਲੱਗੀ ਇਹ ਤੁਸੀਂ ਜ਼ਰੂਰ ਦੱਸਣਾ, ਪਰ ਇਹਦਾ ਹਾਲੇ ਆਹ ਚੈਨਲ 'ਤੇ ਤੁਹਾਨੂੰ ਫੁੱਲ ਰਹਿੰਦੀ ਹੈ ਵੀਡੀਓ, ਪੂਰੀ ਕਰਕੇ ਦੱਸਾਂਗੇ।
ਇਹਦਾ ਕੀ ਦੂਗਾ ਤੂੰ ਦੇ ਵਿੱਚ ਬਦਾਮ ਪਾਤੇ। ਨੂਰ ਦੀਆਂ ਪਕੌੜੀਆਂ ਨਾ ਵਧੀਆ। ਹੂੰ ਹੂੰ ਨਾਲ ਨੂਣ ਮਿਰਚ ਆਪਦੇ ਹਿਸਾਬ ਨਾਲ ਪਾ ਲਾ। ਅਜੇ ਤਾਂ ਚਾਹੇ ਨਿੰਬੂ ਪਾ ਲੈ, ਅਖਰੋਟ ਪਾ ਲੈ, ਜਿਹੜਾ ਕੁਛ ਮਰਜ਼ੀ ਪਾ ਲੈ। ਆ ਫੁੱਲ ਪਤਾਸੇ ਪਾ ਲੈਣੇ ਆ ਵਿੱਚ, ਦੇਖੀ ਨੂਣ ਮਿਰਚ ਲੱਗ ਕੇ ਤਾਂ ਫੁੱਲਾਂ ਵਰਗੇ ਬਣ ਜਾਣਾ ਉਹਨਾਂ ਨੇ।
ਹਿਲਾ ਇਹਨੂੰ।
ਬਸ ਆ ਵੀ ਬਣ ਗਏ। ਹੁਣ ਡਰੈਸ ਤਾਂ ਬਦਲ ਲੈਂਦਾ, ਪਹਿਲਾਂ ਹੀ ਲੱਗ ਗਿਆ ਆਉਂਦੇ ਸਾਰੇ ਨੂੰ।
ਕਿ ਤੂੰ ਕਾਹ ਦੱਸਿਆ ਵੀ ਉੱਪਰ ਪਈਆਂ ਨੇ, ਮੈਂ ਤਾਂ ਹੀ ਰੱਖੀਆਂ ਨੇ, ਪਹਿਲਾਂ ਡਰੈਸ ਬਦਲ ਲੂਗੀ।
ਚਲ ਕੋਈ ਨਾ, ਹੁਣ ਬਦਲ ਲਓ, ਜਾਨੂੰ ਆਹ ਬਣ ਜੰਨੀ ਆ।
ਹਾਂ ਬੱਤਾ
ਕੀ ਕਹਿੰਦਾ?
ਹਿਲਾ ਹਿਲਾ। ਹਾਂ, ਕਿੰਨਾ ਚਿਰ ਨਹੀਂ ਹਿਲਾਏਂਗੀ?
ਹੂੰ,
ਕੀ ਕਹਿੰਦਾ?
ਕਹਿਣ ਹੋਰ ਕਿੱਥੇ ਕਰ ਤੈਨੂੰ
ਦੋਹਾਂ ਮਾਵਾਂ ਧੀਆਂ ਨੇ ਬੇਸ਼ਰਮੀ ਦੀਆਂ ਪੂਰੀਆਂ ਹੱਦਾਂ ਤੈਅ ਕਰਤੀਆਂ, ਮੈਨੂੰ ਇੱਕ ਵੀ ਵਾਰ ਨਹੀਂ ਪੁੱਛਿਆ।
ਪੁੱਛ ਲਾ ਤੇਰੇ ਪਿਓ ਨੂੰ ਵੀ।
ਪਰਸੋਂ ਚੌਥੇ ਕੀ ਕੀ ਤੀ ਬਣਾਈ ਸੀ?
ਬ੍ਰੈਡ।
ਬ੍ਰੈਡ। ਮੈਨੂੰ ਕਹਿੰਦੀ ਕਹਿੰਦੀ ਮੈਂ ਤੈਨੂੰ ਛੱਡਦੀ ਆ। ਮੈਂ ਚਾਹ ਵੀ ਰੱਖੀ, ਮੈਂ ਕਿਹਾ ਚੱਲ ਛੱਡੂਗੀ ਮੈਨੂੰ ਬ੍ਰੈਡ।
ਨਹੀਂ, ਤੁਸੀਂ ਕਿਹਾ ਮੈਂ ਬਾਅਦ ਚ ਕਰਨਾ, ਨੂਰ ਫਿਰ ਸਾਰੇ ਹੀ ਲੈ ਕੇ ਚਲ ਗਈ, ਮੈਂ ਕਿਹੜਾ ਖਾਧਾ ਫਿਰ।
ਨਾ ਜਿਹੜੇ ਅੰਦਰ ਪਰਸੋਂ ਖਾਂਦੀ ਤੀ ਬੈਠੀ, ਕਹਿੰਦੀ ਥੋੜ੍ਹੇ ਜਿਹੇ ਤਾਂ ਖਾ ਲਾ ਵਿੱਚੋਂ। ਮੈਂ ਇਹਨੂੰ ਜਵਾਬ ਦਿੱਤਾ, ਮੈਂ ਕਿਹਾ ਮੈਂ ਨਹੀਂ ਖਾਣਾ, ਪਤਾ ਨਹੀਂ ਕੀ ਚੀਜ਼ ਤੀ।
ਚਲ ਪਤਾ ਨਹੀਂ, ਖੜ ਜਾ, ਮੈਨੂੰ ਯਾਦ ਨਹੀਂ ਆਉਂਦਾ,
ਮਾਂ ਮਾਂ ਵੀ ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ। ਨਹੀਂ ਨਹੀਂ ਖਾ ਲਾ, ਨਹੀਂ ਨਹੀਂ ਖਾ ਲਾ, ਦੋ ਕੁ ਤਾਂ ਖਾ, ਦੋ ਕੁ ਤਾਂ ਖਾ। ਮੈਂ ਕਿਹਾ ਚੱਲ ਬਾਅਦ ਚੋਂ ਛੱਡ ਦੂੰ। ਆਰਾਮ ਨਾਲ ਖਾ ਕੇ ਉੱਠ ਖੜੀ।
ਪਤਾ ਨਹੀਂ ਕੀ ਸੀ। ਤੇਰੇ ਪਾਪਾ ਨੂੰ ਵੀ ਦੇ ਦੇ ਪੁੱਤ ਦੁੱਧ।
ਇਹ ਚਮਚਾ ਦੇ।
ਨਾ ਨੂਰੀ, ਤੇਰੇ ਪਿਓ ਨੂੰ ਵੀ ਦੇ ਦੇ।
ਸੋ ਲਓ ਜੀ, ਇਹ ਆਪਣਾ ਬਣ ਚੁੱਕਿਆ। ਨੂਰ ਵਾਸਤੇ ਉਹ ਕੌਲੀ 'ਚ ਤੇ ਆਪਣੇ ਵਾਸਤੇ ਆਹ ਬਣ ਗਏ।
ਹੱਥ ਲਾ ਗਰਮ ਪਾਣੀ ਨਾਲ, ਹੱਥ ਪਾਣੀ ਨਾਲ। ਆ ਲੈ ਲੈ, ਠੰਡਾ ਨਾ ਪੀ। ਚੱਲ ਇਹਨੇ ਖੋਲ ਤੇ ਕੱਲ ਸਕੂਲ ਤੋਂ ਮੈਂ ਆਉਣੀ ਆ, ਤੈਨੂੰ ਕੱਪੜੇ ਦਿੰਨੀ ਆ। ਲੈ ਪਰ ਖੋਲ ਮਾੜਾ ਜਿਹਾ।
ਇਹਨਾਂ ਨੂੰ ਘੱਟ ਤੇਲ ਲੱਗਦਾ।
ਮੰਮਾ ਮੰਮਾ ਮੰਮੀ
ਨਹੀਂ, ਮੈਂ ਕਿਹਾ ਰੜਨਾ ਜਾਣਾ। ਕਿਹਨੂੰ ਕਹਿੰਦੇ ਸਨੈਕਸਾਂ ਨੂੰ?
ਮੈਂ ਇਹਨੂੰ ਫੁੱਲ ਪਤਾਸਿਆਂ ਨੂੰ।
ਪਕੌੜੀਆਂ ਨੂੰ। ਹਾਂ ਹਾਂ, ਇਹਨਾਂ ਤੋਂ ਮਾੜਾ ਜਿਹਾ ਸੇਕ। ਹਾਂ ਪੁੱਤ, ਮੰਮੀ ਮੰਮੀ ਉੱਧਰ।
ਮੰਮਾ।
ਹਾਂ, ਸਕਲਟ।
ਇੱਕ ਚੀਜ਼ ਬਣਾ ਕੇ ਹਲੇ ਹਟੀਆਂ ਨੇ ਖਾ ਕੇ, ਦੂਜੀ ਦੀ ਡਿਮਾਂਡ ਰੱਖ ਵੀ ਦਿੱਤੀ। ਦੱਸ ਕੀ ਰੱਖਿਆ ਹੁਣ?
ਗੁਲਾਬ ਦੇ ਫੁੱਲ।
ਖੜ ਕੇ ਦੱਸ ਕੀ ਖਾਣਾ ਕੱਲ ਨੂੰ?
ਟੌਫੀਆਂ।
ਕਾਹਦੀਆਂ? ਕੱਲ ਨੂੰ ਕਹਿੰਦੀ ਮੈਨੂੰ ਗੁੜ ਵਾਲੀਆਂ ਟੌਫੀਆਂ ਚਾਹੀਦੀਆਂ ਨੇ।
ਵੀ ਬਣਨਗੀਆਂ। ਲਓ ਜੀ, ਬਹੁਤ ਸੋਹਣਾ ਕਲਰ ਹੋ ਚੁੱਕਿਆ।
ਅੱਜ ਬਰਾਊਨ ਹੈ, ਬਰਾਊਨ ਹੈ, ਬਰਾਊਨ ਹੈ, ਬਰਾਊਨ ਹੈ।
ਚਲੋ ਜੀ।
ਲਿਆ ਮੈਂ ਕੱਢਾਂ।
ਤੁਹਾਨੂੰ ਕੱਢਣ ਦਾ ਕਿਆ ਹੈ?
ਉਹ ਜਾਂ ਮੈਂ ਦੱਸ ਸਕਦਾ ਵੀ ਐਂ ਬਣਾ।
ਆ ਬੰਦ ਕਰੋ ਪਹਿਲਾਂ ਇਹਨੂੰ, ਬੰਦ ਕਰ ਦੋ, ਜਲ ਜਾਣੇ ਜ਼ਿਆਦਾ।
ਮੇਰਾ ਹੱਥ ਨਹੀਂ ਵਿਹਲਾ, ਇੱਕ ਹੱਥ 'ਚ ਫੋਨ ਆ, ਇੱਕ 'ਚ ਆਹ।
ਆ ਫੁੱਲ ਪਤਾਸਾ ਬਾਹਰ ਸਿੱਟ ਤਾ।
ਕਰਦਾ ਇੱਧਰ ਢੇਰੀ।
ਹਾਂ ਹਾਂ, ਨਿਚੋੜ ਕੇ। ਲੈ ਲੈ।
ਸੋ ਇਹਨੂੰ ਆਪਾਂ ਕੱਢੀ ਜਾਂਦੇ ਹਾਂ ਮਨਪ੍ਰੀਤ ਲੱਗ ਗਈ ਤੇ ਨੂਣ ਮਿਰਚ ਪਾਉਣ। ਦੇਖ ਸਕਦੇ ਹੋ ਤੁਸੀਂ ਨੂਣ ਮਿਰਚ ਮਸਾਲਾ।
ਮਿਰਚ ਨਾ ਉਹਨਾਂ ਨੇ ਜਦੀ ਮੁੱਕਰ ਜਾਣਾ।
ਹੂੰ।
ਨੂਰੀ ਨੇ ਜਦੀ ਮੁੱਕਰ ਜਾਣਾ।
ਤੇ ਕਾਲਾ ਨੂਣ। ਇੱਕ ਸੌ ਛਪੰਜਾ ਜੜੀ ਬੂਟੀਆਂ ਇਕੱਠੀਆਂ ਕਰਕੇ ਮਸਾਲਾ ਕੁੱਟਿਆ ਆਪਾਂ ਨੇ।
ਹੂੰ। ਨਿਚੋੜ ਲਓ ਇਹਨੂੰ ਚੰਗੀ ਤਰ੍ਹਾਂ।
ਲਿਆ ਕੌਲੀ ਲਿਆ ਪਹਿਲਾਂ ਮੈਨੂੰ।
ਉਹ ਬਾਹਰ ਕੱਪੜੇ ਨਹੀਂ ਆਈ ਬਾਈ।
ਲੈ ਮੈਂ ਪਾਉਣਾ।
ਚੰਗਾ।
ਪਹਿਲਾਂ ਇਹਦੇ ਉੱਪਰ ਡੋਲਿਆ ਨਾ ਇੰਡਕਸ਼ਨ ਤੇ। ਆ ਦੇਖੋ ਜੀ, ਤੇਲ ਨਿਚੋੜਨ ਦਾ ਸੌਖਾ ਤਰੀਕਾ ਦੱਸਦੇ ਹਾਂ ਤੁਹਾਨੂੰ। ਹੌਲੀ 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 ਹੌਲੀ। ਉੱਦਾਂ ਕਿੱਥੇ ਚਮਚੇ ਮਰੀ ਜਾਵੋਗੇ। ਹੁਣ ਦੱਸ ਇਹ ਤਰੀਕਾ ਕਿਹਨੇ ਦੱਸਿਆ?
ਹੂੰ, ਭਾਈ ਤੁਸੀਂ ਤੁਸੀਂ ਹੋ ਗਿਆਨੀ ਧਿਆਨੀ ਬੰਦੇ ਹੋ।
ਮੰਮਾ।
ਹਾਂ।
ਮੰਮਾ।
ਹਾਂ ਹਾਂ।
ਨਾਲ ਉਹ ਲਿਆਇਓ ਸੌਸ, ਨਾਲ ਚਮਚਾ ਦੇਖੀ।
ਨਾ। ਇਹ ਨਮਕੀਨ ਆ ਬੱਚੇ, ਇਹ ਚਾਹ ਨਾਲ ਖਾਣੇ ਵਾਲਾ।
ਸੌਸ ਨਹੀਂ ਹੁੰਦੀ ਹਰੇਕ ਚੀਜ਼ ਨਾਲ।
ਠੀਕ ਆ ਮੰਮਾ, ਫੋਨ ਵੀ ਲਿਆਈ।
ਹੈ। ਹਾਂ।
ਆ ਕਰਕੇ ਵਿੱਚ ਯਾਰ ਮੈਂ ਹਿਲਾ ਬੈਠਿਆ ਝਰਨੀ।
ਚਾਹ ਲਿਆ ਕੇ ਦਵਾਂ ਨਾਲ?
ਨਾਲ ਉਹ ਵੀ ਲਿਆਈ, ਕੀ ਹੁੰਦੇ ਉਹਨੂੰ ਦੇਖੋ।
ਹੂੰ।
ਸੋ ਲਓ ਜੀ, ਆਹ ਪ੍ਰੋਸੈਸ ਪੂਰਾ ਤਿਆਰ ਆ, ਨੂਣ ਮਿਰਚ ਪਾਤਾ। ਹੁਣ ਤੁਸੀਂ ਟਰਾਈ ਕਰੋ ਘਰਾਂ 'ਚ ਆਪਦਾ, ਖਾਓ ਸਿਆਲ ਸਿਆਲ, ਮਾਣੋ ਇੰਜੋਏ।
ਤੂੰ ਲੈ ਜਾ ਉਹ। ਨਾਲੇ ਸਾਰੀਆਂ ਗਰਮ ਚੀਜ਼ਾਂ ਨੇ ਇਹਦੇ 'ਚ।
ਹੂੰ ਦੇਖੋ, ਇੰਨੀ ਪਲੇਟ ਭਰ ਗਈ।
ਦਾਖਾਂ ਵੀ ਪਾ ਲਓ ਚਾਹੇ।
ਇਹ ਤੋਂ ਦੁੱਗਣੀ ਪਹਿਲਾਂ ਦੀ ਕੱਲੀ ਮਨਪ੍ਰੀਤ ਨੇ ਗੇੜਾ ਬੰਨਤਾ।
ਲੈ, ਮਾੜਾ ਟੇਸਟ ਦੇਖ।